ਹਾਂਜੀ, ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome to our new vlog। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਦੇ ਵਲੌਗ ਦੇ ਵਿੱਚ ਕੱਲ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਵੀਡੀਓ ਨੂੰ। ਗਰਮੀ ਵਾਲੇ ਸੂਟਾਂ ਤੇ ਆਪਾਂ ਭਾਰੀ ਸੇਲ ਲਗਾਈ ਸੀਗੀ, ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ, thank you so ਮੱਚ। ਤੇ ਅੱਜ ਆਪਾਂ ਨੂੰ ਬੁਟੀਕ ਤੇ ਬਹੁਤ ਜ਼ਿਆਦਾ ਸਾਰੇ ਕੰਮ ਸੀਗੇ, ਤਾਂ ਕਰਕੇ ਵੀਡੀਓ ਬਣਾਈ ਨਹੀਂ ਗਈ ਪਹਿਲਾਂ, ਤਾਂ ਹੁਣ ਜਾਣ ਦੇ ਟਾਈਮ ਬਣਾ ਰਹੇ ਆ। ਉਧਰ ਬੇਅੰਤ ਤੇ ਉਹਦਾ ਵੀਰਾ ਲੋਕ ਲਗਾ ਰਹੇ ਨੇ, ਠੀਕ ਹੈ। ਜੁਝਾਰ ਸਿੰਘ ਜੀ ਇੱਧਰ ਕਰਮਜੀਤ ਕੋਲੇ ਆ, ਕਿਉਂਕਿ ਜੁਝਾਰ ਦੇ ਨਾ ਇਨਫੈਕਸ਼ਨ ਜੀ ਹੋ ਗਈ ਕੱਲ ਤੇ, ਤਾਂ ਅਸੀਂ ਚਮੜੀ ਵਾਲੇ ਡਾਕਟਰ ਨੂੰ ਸੋਚਿਆਗਾ ਵੀ ਚਮੜੀ ਵਾਲੇ ਡਾਕਟਰ ਨੂੰ ਦਿਖਾ ਆਉਣੇ ਆ, ਨਹੀਂ ਤਾਂ ਸੋਚਦੇ ਆ ਵੀ ਕਿੱਥੇ ਦਿਖਾਉਣਾਗਾ। ਜੇ ਰਾਮਪੁਰੇ ਦਿਖਾਉਣਾ ਹੋਇਆ ਫਿਰ ਤਾਂ ਅੱਗੇ ਡਿੱਖਾਂ ਵਗ ਜਾਂਗੇ, ਉੱਥੇ ਰਹਿ ਆਵਾਂਗੇ, ਤੜਕੇ ਮੁੜ ਆਵਾਂਗੇ।
Yes boss.
ਦੇਖਦੇ ਆ ਕੀ ਬਣਦਾਗਾ, ਸੋਚਦੇ ਆ, ਰਿੱਕੀ ਨਾਲ ਸਲਾਹ ਕਰਦੇ ਆ, ਉਹਨਾਂ ਨੂੰ ਆਉਣ ਦਿਓ, ਫਿਰ ਉਹਨਾਂ ਨਾਲ ਸਲਾਹ ਕਰਦੇ ਆ ਵੀ ਕੀ ਬਣਦਾ, ਕੀ ਕਰਨਾ, ਕਿਵੇਂ ਕਰਨਾ। ਠੀਕ ਆ, ਚਲੋ ਸੋਚਦੇ ਆ ਆਪਾਂ, ਮਿਲਦੇ ਆ ਡਾਕਟਰ ਦੇ ਜਾ ਕੇ। ਆਪਾਂ ਨਹੀਂ, ਆਪਾਂ ਦੇਖੋ ਵੈਸੇ ਤਾਂ ਪਤਾ ਕੀ ਹੈ, ਡੇਲੀ ਰਿੱਕੀ ਮੰਮੀ ਇੰਨਾ ਟਾਈਮ ਥੱਲੇ ਇਹ 3-4 ਘੰਟੇ ਹੁੰਦਾ ਹੀ ਆ ਆਰਾਮ ਨਾਲ। ਮੰਮੀ ਤੁਹਾਨੂੰ ਕਾਲ ਕਰਦੀ, ਧਾਰ ਕੱਢਣਗੇ ਬਸ ਸੁਖਲੀਨ ਨੂੰ ਫੜਾ ਦੀ, ਆ ਜਾ ਸੁਖਲੀਨ ਖੇਡ ਲੂਗੀ ਇਹਦੇ ਨਾਲ, ਹੈ ਨਾ ਪੁੱਤ? ਹੁਣ ਇਹਦਾ ਵੀਰਾ ਖੇਡੀ ਜਾਂਦਾ ਹੈ ਨਾ।
ਕਦੋਂ ਜਾਵੇਂ ਚਾਚੀ ਤੁਸੀਂ?
ਜਾਂਦੇ ਆ, ਹੁਣੀ ਜਾਂਦੇ ਆ ਬਸ ਅਸੀਂ। ਅੱਜ ਮੰਮੀ ਵਰਗੇ ਲਈ ਟਾਸਕ ਆ, 3 ਘੰਟੇ ਮੰਮੀ ਵਰਗਿਆਂ ਨੇ ਸਾਂਭਣਾ ਜੁਝਾਰ, ਠੀਕ ਹੈ।
ਉਹ ਮੈਨੂੰ
ਲਓ ਬਈ, ਲਓ ਬਈ ਗਾਇਜ਼, ਮੰਮੀ ਵਰਗੇ ਨੂੰ ਅੱਜ ਦਿੱਤਾ ਟਾਸਕ, ਠੀਕ ਆ।
3 ਘੰਟੇ।
ਦੇਖਦੇ ਆ, 3 ਘੰਟਿਆਂ ਦਾ ਟਾਸਕ ਦਿੱਤਾ ਮੰਮੀ ਵਰਗਿਆਂ ਨੂੰ, ਦੇਖਦੇ ਆ ਵੀ ਮੰਮੀ ਵਰਗੇ ਟਾਸਕ ਕੰਪਲੀਟ ਕਰਦੇ ਆ ਜਾਂ ਨਹੀਂ ਕਰਦੇ, ਠੀਕ ਹੈ।
ਹੁਣ ਲੱਗ ਜੂ ਪਤਾ ਕੀ ਕਰਦੇ ਕੀ ਨਹੀਂ ਹਨਾ।
ਕਿਉਂਕਿ ਫਿਰ ਹੌਲੀ ਹੌਲੀ ਇਦਾਂ ਹੀ ਸਾਨੂੰ ਕਰਨਾ ਪਊਗਾ, ਨਹੀਂ ਤਾਂ ਕਿਸੇ ਹਿਸਾਬ ਲੋਟ ਵੀ ਨਹੀਂ ਗੱਲ ਆਉਣੀ। ਤਾਂ ਸਾਨੂੰ ਲੱਗਿਆ ਵੀ ਇਹੀ ਸਟੈਪ ਠੀਕ ਆ, ਤਾਂ ਫੇਰ ਹੀ ਪਤਾ ਲੱਗੂਗਾ, ਫੇਰ ਹੀ ਉਹਦਾ ਜਿਹੜਾ ਹੈਗਾ ਗਾ ਮੋਹ ਪਊਗਾ ਮੰਮੀ ਵਰਗਿਆਂ ਨਾਲ, ਹਨਾ।
ਹੂੰ ਹੂੰ।
ਨਹੀਂ ਤਾਂ ਉਹਦਾ ਮੋਹ ਹੀ ਨਹੀਂ ਪੈਣਾ, ਨਹੀਂ ਤਾਂ ਬਸ ਉਹ ਸਾਡੇ ਤੱਕ ਹੀ ਰਹਿ ਜਾਊਗਾ, ਮੰਮਾ ਪਾਪਾ ਮੰਮਾ ਪਾਪਾ, ਤਾਂ ਕਰਕੇ।
ਤੇ ਮੈਨੂੰ ਮੂਹਰੋਂ ਖਤਰੋਂ ਦਾ ਖਿਲਾੜੀ ਆਉਂਦਾ ਸੀਮਾ।
ਮਤਲਬ ਅੱਛਾ ਹਾਂ, ਸੀਮਾ ਹੀ ਸੀਗਾ। ਚਲੋ ਬਈ ਹੁਣ ਆਪਾਂ ਚੱਲੇ ਆ, ਠੀਕ ਆ, ਮੂਵੀ ਦੇਖਣ।
ਹੋਰ। ਹੂੰ।
ਕਿਹੜੀ ਮੂਵੀ ਦੇਖਣ ਜਾ ਰਹੇ ਆ?
ਵਿੱਕੀ ਕੌਸ਼ਲ ਦੀ।
ਕੀ ਨਾਮ ਆ?
ਛਾਵਾ।
ਛਾਵਾ, ਛਾਵਾ, ਛਾਵਾ ਮੂਵੀ ਦੇਖਣ ਜਾ ਰਹੇ ਆ ਭਾਈ। ਟਿਕਟਾਂ ਲੈ ਲਈਆਂ, ਟਿਕਟਾਂ ਲਈਆਂ ਗੋਲਡ, ਠੀਕ ਆ।
ਹਾਂ।
ਸਾਨੂੰ ਤਾਂ ਇਹ ਸੀਗਾ ਵੀ 3 ਘੰਟਿਆਂ ਦੀ ਆ, ਬਟ 2.25 ਘੰਟਿਆਂ ਦੀ ਹੋਈ ਆ, ਮਤਲਬ ਟਾਈਮ ਤੋਂ ਪਹਿਲਾਂ ਹੀ ਵਗ ਜਾਂਗੇ ਆਪਾਂ।
ਹੂੰ। ਸਾਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ।
ਰਿੱਕੀ ਪਹਿਲਾਂ ਮੈਨੂੰ ਉਹ ਦਵਾ ਦਿਓ ਜਾਣ ਸਾਰ ਪੈਪਸੀ ਚੰਗਾ, ਜਾਂ ਲਿਮਕਾ, ਲਿਮਕਾ ਦਵਾ ਦਿਓ। ਉਹ ਕੁਰਕੁਰੇ ਖਾ ਕੇ ਮੇਰਾ ਹੋਰ ਹੀ ਜੇ ਚਿੱਤ ਹੋ ਗਿਆ। ਲਓ ਵੀ ਗਾਇਸ, 2.25 ਘੰਟੇ ਦੀ ਹੋਈ ਆ, ਅਸੀਂ ਤਾਂ ਬਾਹਲਾ ਟਾਈਮ ਮੰਨੀ ਬੈਠੇ ਸੀਗੇ, ਪਰ 2.25 ਦੀ ਹੋਈ ਆ।
ਹੂੰ।
ਚਲੋ ਜਾਂਦੇ ਆ। ਤੇ ਆ ਦੱਬ ਤਾਂ ਦੋ, ਅੱਛਾ ਦੱਬ ਤਾਂ। ਲਓ ਵੀ ਗੋਲਡ ਲੈਤੀਆਂ ਨੇ। ਜੁਝਾਰ ਵਾਸਤੇ ਸਾਨੂੰ ਦੂਸਰੀਆਂ ਲੈਣੀਆਂ ਪੈਂਦੀਆਂ ਪਲਾਟੀਨਮ, ਕਿਉਂਕਿ ਕਈ ਵਾਰ ਜੁਝਾਰ ਸੌਂ ਜਾਂਦਾ, ਫਿਰ ਉਹਨੂੰ ਹੀ ਸਮਾ ਦਿੰਦੀ ਆ ਇਹ ਪਾ ਕੇ, ਵਿੱਚ ਪੈ ਕੇ ਸਮਾ ਦਿੰਦੀ ਆ ਉਹਨੂੰ।
ਹੂੰ।
ਸ਼ਾਵਾ ਸ਼ਾਵਾ।
ਲੋ ਬਈ ਗਾਇਸ, ਆਪਾਂ ਲੈ ਲਈ ਪੈਪਸੀ ਟਾਈਮ ਤੋਂ ਪਹਿਲਾਂ ਹੀ। Thank you so much for this Pepsi. ਜੂਜੂ ਬਿਨਾਂ ਅਧੂਰੇ ਜਿਹੇ ਲੱਗ ਰਹੇ ਆ।
ਹੋਰ ਯਾਰ। ਸ਼ਾਬਾਸ਼।
ਤੁਸੀਂ ਮੋੜ ਲਓ ਗੱਡੀ।
ਇੱਕ ਮਿੰਟ ਖੜ ਜਾ।
ਚਲੋ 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 ਚਲੋ, ਮੋੜ ਲਈ। ਆ ਚੱਕਦਾ ਇੱਥੋਂ ਆ, ਮੈਂ ਕਿਹਾ ਚੱਕਦਾ ਇੱਥੋਂ। ਲੋ ਬਾਈ, ਮੂਵੀ ਦੇਖ ਕੇ ਆਏ ਆਪਾਂ ਸ਼ਾਵਾ ਸ਼ਾਹ ਸ਼ਾਵਾ
ਓਕੇ। ਹਾਂ। ਸ਼ਾਹ।
ਤੇ ਮੂਵੀ ਬਹੁਤ ਵਧੀਆ ਸੀਗੀ ਬਾਈ, ਟੂ ਬੀ ਓਨੈਸਟ।
ਵਿੱਕੀ ਕੌਸ਼ਲ ਦੀ ਐਕਟਿੰਗ, ਵਿੱਕੀ ਕੌਸ਼ਲ ਦੀ ਐਕਟਿੰਗ ਵਾਲੀ ਸਿਰਾ।
ਵਿੱਕੀ ਕੌਸ਼ਲ ਦੀ ਐਕਟਿੰਗ ਤੇ
ਬਸ ਮਾਰ ਕਟਾਈ ਹੋਈ ਆ ਮੂਵੀ, ਜਵਾਕਾਂ ਵਾਲੀ ਤਾਂ ਨਾ ਹੀ ਹੈ ਨਹੀਂ ਹਨਾ ਇੰਨੀ, ਖੂਨ ਖਰਾਬਾ ਜਿਹਾ ਵਾਲਾ।
ਹਾਂ, ਖੂਨ ਖਰਾਬਾ ਵਾਲਾ ਹੈਗਾ, ਬੱਚਿਆਂ ਲਈ ਤਾਂ ਹੈ ਨਹੀਂ ਵੀ ਬੱਚਾ ਡਰ ਵੀ ਸਕਦਾ,
ਹੋਰ ਹੋਰ
ਵੱਡਿਆਂ ਲਈ ਹੈਗੀ ਆ।
ਭਰਾਵਾ ਗਾਹਾਂ ਕਰ ਲਾ।
ਤੇ ਬਾਕੀ ਜਿਹੜੀ ਮੂਵੀ ਆ ਨਾ, ਉਹ ਇੰਨੀ ਕੁ ਜ਼ਿਆਦਾ ਸੋਹਣੀ ਆ
ਹੂੰ
ਵੀ ਪੈਸੇ ਦਿੱਤੇ ਆਪਣੇ ਵੇਸਟ ਨਹੀਂ ਹੈਗੇ।
ਹੂੰ
ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰੀ ਘੈਂਟ ਮੂਵੀ ਆ, ਠੀਕ ਹੈ।
ਹੂੰ
ਤੇ ਇਮੋਸ਼ਨਲ ਵੀ ਆ, ਇਮੋਸ਼ਨਲ ਵੀ ਆ ਮੂਵੀ।
ਹੂੰ।
ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ, ਰਿੱਕੀ ਨੂੰ ਵੀ ਬਹੁਤ ਵਧੀਆ ਲੱਗੀ। ਐਵੇਂ ਬਿਲਕੁਲ ਬੋਰਿੰਗ ਨਹੀਂ ਹੈਗੀ, ਬੋਰਿੰਗ ਤਾਂ ਜਮਾਂ ਵੀ ਨਹੀਂ ਹੈਗੀ।
ਹਾਂ।
ਇਹਨੂੰ ਕਹਿੰਦੇ ਆ ਮੂਵੀ, ਇਹਨੂੰ ਕਹਿੰਦੇ ਆ ਫਿਲਮ, ਠੀਕ ਹੈ।
ਹੂੰ।
ਪੂਰੀ ਸਿਰਾ ਐਕਟਿੰਗ, ਸਾਰੇ ਹੀ ਕਿਰਦਾਰ ਪੂਰੇ ਘੈਂਟ।
ਓਕੇ। ਮੈਂ ਖੂਨ ਖਰਾਬਾ ਜਿਹਾ ਬੜਾ ਲੱਗਿਆ ਵੀ ਜਵਾਕ ਡਰ ਵੀ ਸਕਦੇ ਨੇ, ਉਹ ਠੀਕ ਆ।
ਹਾਂ, ਕਿਉਂਕਿ ਅਸਲ ਦੇ ਵਿੱਚ ਯੁੱਧ ਤੇ ਬਣੀ ਹੋਈ ਆ ਨਾ, ਸਿੰਪਲ ਜੀ ਗੱਲ ਆ ਨਾ। ਤੇ ਕੁੱਲ ਮਿਲਾ ਕੇ ਸਾਨੂੰ ਬਹੁਤ ਅੱਛੀ ਲੱਗੀ, ਵਧੀਆ ਲੱਗੀ। ਤੁਸੀਂ ਵੀ ਦੇਖ ਸਕਦੇ ਹੋ ਜਾ ਕੇ। ਤੁਹਾਨੂੰ ਅਸੀਂ ਟੂ ਬੀ ਓਨੈਸਟ ਵਧੀਆ ਹੀ ਰਿਵਿਊ ਦੇ ਰਹੇ ਹਾਂ, ਤਾਈਓ ਵੀ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਨੇ ਦੇਖਣੀ ਹੈਗੀ, ਠੀਕ ਹੈ। ਵਧੀਆ ਮੂਵੀ ਆ, ਸੋਹਣੀ ਮੂਵੀ ਆ, ਸਾਨੂੰ ਵਧੀਆ ਲੱਗੀ। ਬਾਕੀ ਇੱਕ ਆਪਣੀ ਪੰਜਾਬੀ ਮੂਵੀ ਵੀ ਆ ਰਹੀ ਆ ਅਕਾਲ,
ਹੂੰ, ਘੈਂਟ।
ਉਹ ਵੀ ਮੈਨੂੰ ਐਂ ਲੱਗਦਾ ਵੀ ਬਹੁਤ ਜ਼ਿਆਦਾ ਸੋਹਣੀ ਹੋਊਗੀ। ਬਾਕੀ ਦੇਖਿਓ ਤਾਂ ਪਤਾ ਚੱਲੂਗਾ ਵੀ ਕਿੱਦਾਂ ਦੀ ਹੋਊਗੀ, ਕਿਵੇਂ ਹੋਊਗੀ। ਬਟ ਇਹ ਮੂਵੀ ਸਾਨੂੰ ਬਹੁਤ ਵਧੀਆ ਲੱਗੀ, ਸੋਹਣੀ ਲੱਗੀ। ਜਿਨ੍ਹਾਂ ਨੇ ਵੀ ਦੇਖਣੀ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਕਿਉਂਕਿ ਅਸੀਂ ਚੱਲੇ ਆ ਆਪਣੇ ਸ਼ੇਰ ਕੋਲ, ਬੱਬਰ ਸ਼ੇਰ ਕੋਲ। ਤੇ ਹਲੇ ਤੱਕ ਤਾਂ ਵੈਸੇ ਅਸੀਂ ਫੋਨ ਕਰਕੇ ਪੁੱਛਿਆ ਸੀ ਵੀ ਠੀਕ ਆ, ਬਾਕੀ ਘਰੇ ਜਾ ਕੇ ਪਤਾ ਲੱਗੂਗਾ, ਕਿਉਂਕਿ ਮੰਮੀ ਐ ਪਿੱਛੇ ਫੋਨ ਕਰਦੇ ਵੀ ਨਹੀਂ ਹੁੰਦੇ। ਜੇ ਰੋਇਆ ਹੋਊ ਤਾਂ ਸ਼ਾਇਦ ਚੁੱਪ ਕਰਾ ਲਿਆ ਹੋਊਗਾ। ਜੈਨੂਅਨ ਰਿਵਿਊ ਤਾਂ ਆਪਾਂ ਮੰਮੀ ਤੋਂ ਹੀ ਲਵਾਂਗੇ ਵੀ ਕਿਵੇਂ ਰਿਹਾ ਉਹ ਸਾਰਾ ਟਾਈਮ, ਵੀ ਤੰਗ ਤਾਂ ਨਹੀਂ ਕੀਤਾ, ਕੀ ਕੀਤਾ ਉਹਨੇ।
ਆਹੋ। ਫੇਰ ਆਪਾਂ ਅੱਗੇ ਤੋਂ ਆਹ ਟਾਈਮ ਫਿਲਮ ਦੇਖ ਸਕਦੇ ਹਾਂ।
ਹਾਂ, ਤੇ ਜਾਂ ਅੱਗੇ ਤੋਂ ਆਪਾਂ ਉਹਨੂੰ 3 ਘੰਟੇ ਮੰਮੀ ਵਰਗਿਆਂ ਕੋਲ, 2 ਘੰਟੇ, 2.5 ਘੰਟੇ।
ਨਹੀਂ ਨਹੀਂ, ਆਹ ਟਾਈਮ ਸਹੀ ਹੈ, ਸੌਣ ਦਾ ਟਾਈਮ ਨਹੀਂ ਨਾ ਹੈਗਾ ਉਹਦਾ।
ਹਾਂ, ਇਹ ਸੌਣ ਦਾ ਟਾਈਮ ਨਹੀਂ ਹੈਗਾ ਉਹਦਾ। ਸ਼ਾਮ ਨੂੰ ਪਤਾ ਖੇਡ ਕੇ ਰੋਟੀ ਖਾ ਲੈਣੀ ਆ ਉਹਨੇ ਰਿੱਕੀ, ਫਿਰ ਉਹਨੇ ਬਾਹਰ ਨਹੀਂ ਜਾਣਾ, ਬਸ ਇਹ ਹੁੰਦਾ, ਆਹ ਚੀਜ਼ ਹੁੰਦੀ ਹੈ। ਚਲੋ ਦੇਖਦੇ ਹਾਂ ਬਾਕੀ। ਆਪਾਂ ਪਹੁੰਚ ਗਏ ਘਰ।
ਹਾਂ ਮੰਮੀ, ਕੀ ਕੀ ਕੀਤਾ ਇਹਨੇ?
ਘੰਟਾ ਇਹ ਖੇਡਿਆ, ਫਿਰ ਇਹਨੂੰ ਲੱਗੀ ਭੁੱਖ।
ਹਾਂ। ਹੂੰ।
ਇਹ ਮੈਨੂੰ ਕਹਿੰਦਾ ਨਾ ਮੈਂ ਕਿਹਾ ਹਾਂ, ਕਹਿੰਦਾ ਰਸੋਈ 'ਚ ਚੱਲ। ਕਹਿੰਦਾ ਜਦੋਂ ਉੱਥੇ ਲੈ ਗਈ ਤੇ ਡੈਡੀ ਕੰਨੀ ਝਾਕੇ, ਕਦੇ ਮੇਰੇ ਕੰਨੀ, ਫਿਰ ਇਹਨੇ ਕੋਈ ਉਹ ਨਹੀਂ ਦੇਖਿਆ
ਹਾਂ। ਹਾਂ।
ਛੱਡ ਛੱਡ
ਕਾ
ਵੀ ਕੋਈ ਮੈਨੂੰ ਫੋਨ ਲਾਓ ਨਾ ਮੈਨੂੰ ਟੀਵੀ ਲਾਓ, ਦਵਾ ਦਵ ਖਾ ਲਈ, ਦਵਾ ਦਵ ਖਾ ਲਈ।
ਨਾ ਇਹਨੇ ਕਾਰਟੂਨ ਦੇਖਿਆ,
ਨਹੀਂ ਉਹ ਕਦੀ ਹਾਂ ਆ ਹੁਣ ਕਹਿੰਦਾ ਮੰਮਾ।
ਐਂ ਖਾ ਲਈ। ਭੁੱਖ ਲੱਗੀ ਸੀ ਨਾ, ਭੁੱਖ ਲੱਗੀ ਸੀ ਤੈਨੂੰ। ਹੁਣ ਮੇਰਾ ਯਾਦ ਆ ਗਈ ਇਹਨੂੰ ਵੀ ਮੰਮਾ। ਰੋਇਆ ਤਾਂ ਨਹੀਂ? ਰੋਈ ਜਾਂਦਾ ਸੀ ਜਦੋਂ ਫੋਨ ਕੀਤਾ ਸੀ।
ਉਦੋਂ ਤਾਂ ਇਹਨੇ ਠੋਡੀ ਪਰ ਸੀ।
ਆ ਲੈ।
ਅੱਛਾ ਹਾਂ, ਆ ਜਾਓ ਮੰਮਾ ਕੋਲ, ਲਓ ਆ ਜਾਓ, ਆ ਜਾਓ, ਜੱਫੀ ਪਾਈਏ, ਆ ਜਾਓ ਮਾਂ ਪੁੱਤ ਮਿਲੀਏ, ਆ ਜਾਓ ਮਿਲੀਏ ਮਾਂ ਪੁੱਤ। ਕੀ ਹੋ ਗਿਆ? ਕਿੱਥੇ ਵਗ ਗਈ ਸੀ ਮੰਮਾ? ਮੰਮਾ ਤੇਰੇ ਕਿੱਥੇ ਵਗ ਗਈ ਸੀ ਮੇਰੀ ਚੋਚਲ? ਉਹ ਦਾਦਾ ਜੀ ਜਾਂਦੇ ਆ, ਦਾਦਾ ਜੀ ਤਾਇਆ ਜੀ ਨੂੰ ਗੇਟ ਖੋਲਣ ਜਾਂਦੇ ਨੇ। ਹੂੰ, ਕਿੱਥੇ ਕਿੱਥੇ? ਲੈ ਪਾ ਮੰਮ ਪੀ ਲੋ ਪੁੱਤ, ਲੈ ਲੈ ਮੰਮ ਪੀ ਲੈ, ਮੰਮ ਪੀ।
ਕਿਹਾ ਤਾਂ ਮੈਂ ਤਾਂ ਬੜਾ ਸੋਹਣਾ ਲੱਗਿਆ ਸੀ। ਕਹਿੰਦਾ ਇਹ ਵੀ ਮੈਂ ਰੋਟੀ ਖਾਣੀ, ਮੈਂ ਰੋਟੀ ਖਾਣੀ।
ਕਹਿੰਦਾ ਰੋਟੀ ਖਾਣੀ ਆ। ਹੋ ਓਏ ਪਾਪਾ ਜੀ, ਮੈਂ ਮਾਮੂ ਵੀ ਜਾਨਾਗਾ।
ਫੇਰ ਨਾ ਕੌਲੀ ਚ ਦੇਖੇ ਵੀ ਰੋਟੀ ਹੋਰ ਹੈਗੀ ਆ, ਵਜੇ ਦਾ ਲਾਤਾ।
ਹਾਂ, ਆਹਾ, ਲਓ ਚਲੋ। ਹਾਂ,
ਨਹੀਂ ਫਿਰ ਤਾਂ
ਦੁੱਧ ਪਾ ਦੇ ਮੰਮੀ, ਮੈਂ ਸਮਾ ਦਿਆਂ। ਉਹ ਤਾਂ ਡੈਡੀ ਦਾ ਮੈਂ ਪਤਾ ਵੀ ਲੜੀ ਜਾਂਦੇ ਨੇ, ਮੈਂ ਠੋਡੀ ਜੀ ਮਰਵਾ ਲਈ, ਫਿਰ ਚੀਕਾਂ ਮਾਰੇ।
ਨਾਲੇ ਮੰਮੀ ਵਾਲੇ ਵਾਰੀ ਕਹਿੰਦੀ ਹੁੰਦੀ ਆ ਵੀ ਡੈਡੀ ਨੂੰ ਵੀ ਤੁਸੀਂ ਧਿਆਨ ਨਹੀਂ ਰੱਖਦੇ। ਉਹ ਬੱਲੇ ਉਪੜੀਆਂ ਦੇ, ਖੜੇ ਹੋ ਜਾਓ, ਸ਼ੇਰ ਤਾਂ ਡਿੱਗਦੇ ਹੁੰਦੇ ਆ। ਦੇਖੀ ਦੇਖੀ, ਹੁਣ ਮੇਰੇ ਕੋਲ ਆਉ ਰਿੱਕੀ, ਮੰਮਾ ਮੰਮਾ ਮੰਮਾ। ਇਹ ਕੋਈ ਗੱਲ ਬਣੀ ਸੀ ਪੁੱਤੂ? ਇਹ ਤਾਂ ਕੋਈ ਗੱਲ ਨਹੀਂ ਬਣੀ।
ਸਹਾਰਾ ਭਾਲਦਾ ਹੁੰਦਾ।
ਮੰਮੀ ਮੇਰੇ ਕੋਲੇ ਆ ਕੇ ਫੇਰ ਮੁੜ ਗਿਆ ਵਾਪਸ।
ਆ ਚੱਕ ਦੇ ਪਰਸ ਤਾਂ ਧਰ ਦੇ।
ਬਾਲ ਇੱਧਰ ਕਰ ਦੋ ਭਾਈ, ਬਾਲ ਬਾਲ ਖੇਡ ਲਓ। ਚਲੋ ਚਲੋ ਬਈ, ਪਾਪਾ ਤੇ ਜੁਝਾਰ ਖੇਡਣਗੇ। ਚਲੋ ਬਈ, ਖੇਡੋ ਦੋਨੇ ਜਾਣੇ ਪਿਓ ਪੁੱਤ। ਹਾਂਜੀ, ਖੜੇ ਹੋ ਕੇ ਖੇਡਦੇ ਹੁੰਦੇ ਆ ਪੁੱਤ। ਕਾਹਦੀ ਸਬਜ਼ੀ ਬਣੀ ਅੰਮੀ?
ਦੁੱਧ ਗਾਜਰਾਂ।
ਵਾਹ, ਜਦੋਂ ਮੰਮੀ ਤੁਸੀਂ ਐਂ ਕਹਿਣਾ ਨਾ ਵੀ ਦੁੱਧ ਕੱਦੂ, ਦੁੱਧ ਗਾਜਰਾਂ, ਆਹਾ ਹਾ ਹਾ ਹਾ, ਮਤਲਬ ਕਿ ਐਂ ਅੰਦਰੋਂ ਹੀ ਐ ਖੁਸ਼ੀ ਹੁੰਦੀ ਹੈ ਵੀ ਵਾਹ ਕਿਆ ਸਬਜ਼ੀ ਬਣੀ ਆ।
ਅੱਜ ਇਹਨੇ ਬਾਹਲੇ ਤਜਰਬੇ ਕਰੇ ਉਹ ਇੱਕ ਮਿੰਟ ਲਾਇਆ, ਇੱਕ ਮਿੰਟ ਲਾਇਆ ਓਏ ਇਹਨੇ ਰੋਟੀ ਖਾਣ ਨੂੰ।
ਜਿੱਦੇ ਕਿਤੇ ਮੰਮੀ ਕਹਿੰਦੇ ਗੋਭੀ ਬਣੀ ਆ। ਕਿਵੇਂ?
ਇਹਨੂੰ ਜੋ ਭੁੱਖ ਲੱਗਦੀ ਉਹਦੀ ਖਵਾਇਆ ਕਰੋ।
ਕੋਈ ਇਹਨੇ ਟੀਵੀ ਨਹੀਂ ਲਵਾਇਆ, ਜਦੋਂ ਇੱਕ ਚਮਚਾ ਰਹਿ ਗਿਆ ਫਿਰ ਕਹਿੰਦਾ ਇਹ ਕਹਿੰਦਾ ਵੀ ਮੈਂ ਨਹੀਂ ਇਹ ਖਾਂਦਾ, ਬਾਬਾ ਲਾਓ ਫਿਰ।
ਹਾਂ, ਵੀ ਬਸ ਵੀ ਟੀਵੀ ਲਾ ਦੋ।
ਹਾਂ, ਫਿਰ ਟੀਵੀ ਲਾਓ। ਫਿਰ ਤੇ ਡੈਡੀ ਨੇ ਲਾਤਾ, ਉਹ ਵੀ ਖਾ ਲਿਆ।
ਠੀਕ ਹੈ।
ਖੜਾ ਹੋ ਜਾ ਪੁੱਤ, ਖੜਾ ਹੋ ਜਾ।
ਮੈਂ ਕਿਹਾ ਤੇ ਡੈਡੀ ਕਹਿੰਦੇ ਜੇ ਉਹਨਾਂ ਤੋਂ ਬਿਨਾਂ ਇਹ ਸੌਂ ਜੇ, ਕਹਿੰਦੇ ਫਿਰ ਕੀ ਦੁੱਖ ਆ, ਕਹਿੰਦੇ ਹੁਣ ਰੋਟੀ ਖਾ ਲਈ ਖਾ।
ਅਸਲ 'ਚ ਆਹ ਟਾਈਮ ਇਹ ਮੈਨੂੰ ਪਤਾ ਵੀ ਇਹਨੇ ਮੰਮੀ 11 10 11 ਵਜੇ ਸੌਂਗਾ ਇਹ, ਉਹਨਾਂ ਟਾਈਮ ਇਹ ਖੇਡੀ ਜਾਂਦਾ ਰਹਿੰਦਾ। ਆਹ ਟਾਈਮ ਤਾਂ ਹੈਂਡਲ ਹੋ ਜਾਂਦਾ।
ਆ ਦੇਖੀ ਬਾਲ ਲੈ ਕੇ ਆਉਂਦਾ
ਦਿਨੇ ਮੰਮੀ ਇਹ ਮੇਰੇ ਤੋਂ ਬਿਨਾਂ ਸੌਂਦਾ ਨਹੀਂ।
ਨਾ, ਸੌਂਦਾ ਨਹੀਂ।
ਅੱਜ ਵੀ ਮੈਂ ਬੁਟੀਕ ਤੇ ਇਹਨੂੰ ਸਮਾ ਕੇ ਫਿਰ ਕੰਮ ਕਰਨ ਗਈ ਹਾਂ। ਦਿਨੇ ਦੀ ਇਹ ਪ੍ਰੋਬਲਮ ਆ। ਆ ਹੁਣ ਮੰਮੀ ਅਸੀਂ ਕੋਲੇ ਫਿਰਦੇ ਆ, 2 ਘੰਟੇ ਖੜਾਈ ਚੱਲ ਚਾਹੇ, 2 ਘੰਟੇ ਆਰਾਮ ਨਾਲ ਖੇਡੀ ਜਾਊਗਾ।
ਲੈ ਦੇ ਦੇ, ਲੈ ਬੰਦੇ ਦੇ।
ਅਤੇ ਡੈਡੀ ਵੀ ਹੈਰਾਨ ਮੰਨ ਕੇ ਮੈਨੂੰ ਕਰੇ ਨਾ, ਕਹਿੰਦਾ ਮੰਮਾ ਮੰਮਾ,
ਮੰਮਾ ਹੈ ਨੀ ਮੇਰਾ ਪੁੱਤ, ਮੰਮੀ ਮੇਰਾ ਰੋਣਾ ਨਿਕਲਿਆ ਹੁੰਦਾ, ਦੇਖ ਲੈ।
ਹੋਰ।
ਮੰਮੀ, ਮਾਵਾਂ ਦਾ ਦਿਲ ਕਹੇ ਜਾ ਹੋ ਜਾਂਦਾ। ਮੇਰਾ ਜਦ ਦੇਖੀ ਰਿੱਕੀ ਤਾਂ ਉਹਦੀ ਬੈਠ ਕੇ ਗੱਡੀ ਜਾ ਕੇ, ਮੇਰਾ ਜੀ ਨਾ ਕਰੇ ਇਹਦੇ ਕੋਲੋਂ ਹਿੱਲਣ ਨੂੰ। ਮੈਂ ਉੱਤੇ ਰਿੱਕੀ ਨੂੰ ਕਰਾਂ, ਮੈਂ ਕਿਹਾ ਰਿੱਕੀ, ਇੱਕ ਫਿਲਮ 'ਚ ਛੋਟਾ ਜਿਹਾ ਜਵਾਕ, ਮੈਂ ਕਿਹਾ ਰਿੱਕੀ ਮੇਰਾ ਸ਼ੋਭਾ, ਮੇਰਾ ਸ਼ਾਵਾ ਤਾਂ ਘਰੇ ਆ।
ਲੈ ਫੜਾ ਲੈ।
ਮੈਂ ਕਿਹਾ ਉਹ ਫਿਰਦਾ ਦੇਖ ਲਓ ਹੈ, ਐ ਤੁਰਿਆ ਫਿਰਦਾ ਰਹਿੰਦਾ, ਦੇਖ।
ਖੇਡਦਾ ਮੰਮਾ ਮੰਮਾ ਦੋ ਵਾਰੀ ਕਹਿ ਕੇ ਮੰਮਾ।
ਚੱਲ ਅੱਗੇ ਤੋਂ ਆਪਾਂ ਆਹ ਟਾਈਮ ਥੋੜਾ ਜਿਹਾ ਛੱਡ ਸਕਦੇ ਹਾਂ, ਚੱਲ ਜੇ ਕੰਮ ਕਰਨਾ ਬੰਦੇ ਨੇ ਹਨਾ ਆਪਦਾ ਮਾੜਾ ਮੋਟਾ।
ਨਾ ਇਹ ਤਾਂ ਰਹਿ ਜਾਂਦਾ ਹੁਣ ਢਾਈ ਸਮਝ 3 ਘੰਟੇ ਰਹਿ ਗਿਆ।
ਹਾਂ, ਦਿਨੇ ਨਹੀਂ ਮੰਮੀ, ਜਦੋਂ ਇਹਨੇ ਸੌਣਾ ਉਦੋਂ ਇਹ ਮੈਨੂੰ ਭਾਲਦੀ ਭਾਲਦਾ। ਐਂ ਕੁੜੀਆਂ ਕਹਿ ਦਿੰਦੀਆਂ, ਕਹਿੰਦੀਆਂ ਦੀਦੀ ਹੁਣ ਸਾਨੂੰ ਜਮਾ ਕੋਈ ਦੁੱਖ ਨਹੀਂ ਹੁੰਦਾ। ਕਹਿੰਦੀ ਜਦੋਂ ਫਿਰ ਰੋਂਦਾ ਗਾ ਨਾ, ਆ ਫੁੱਟਬਾਲ ਖੇਡੂਗਾ ਮੇਰਾ ਪੁੱਤ, ਅੱਜ ਦਾਦਾ ਜੀ ਕੋਲੇ।
ਆਜੋ, ਆਜਾ, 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 ਆਜਾ,
ਕਹਿੰਦਾ ਤੂੰ ਆ ਜਾ।
ਡੈਡੀ ਨੂੰ ਕਹਿੰਦੀ ਦੇਖੀ ਦੇਖੀ, ਡੈਡੀ
ਆਜਾ,
ਚੱਪੜਾ
ਐਂ ਕਹਿੰਦਾ ਤੁਸੀਂ ਆਓ।
ਆ
ਆਜੋ, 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 ਆਜੋ,
ਬਾਕ ਦਿੱਤੀ ਹੈ, ਇਹਨੂੰ ਪਤਾ।
ਓਏ
ਆਜੋ, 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 ਆਜੋ,
ਜਾਓ ਜਾਓ, ਜਾਂਦੇ ਨਹੀਂ, ਜਾਓ ਦਾਦਾ ਜੀ ਨਾਲ ਖੇਡੋ, ਦਾਦਾ ਜੀ ਬੁਲਾਉਂਦੇ ਨੇ।
ਆਜੋ,
ਬੋਲ ਚੱਕ ਕੇ ਆਊ ਡੈਡੀ ਤੁਹਾਡੇ, ਓਡਾ ਆਪਣੀ ਜਿਹੜੀ ਬੋਲ ਚੱਕ ਲੈਂਦਾ ਜੀ ਯਾਰ।
ਦੇਖੀ ਭੈਣ ਦਾ ਟੈਣਾ
ਕੱਲੇ ਨੇ ਸਾਰਾ ਟੱਬਰ ਦੇਖੀ ਐ ਨਿਗਾਹ ਟਕਾ ਰੱਖੀ ਆਪਾਂ ਸਾਰਿਆਂ ਨੇ।
ਆਜਾ, ਆਜੋ,
ਭੈਣ ਦਾ ਟੈਣਾ ਯਾਰ।
ਜੁਝਾਰ ਸਿੰਘ,
ਇਹ ਬਾਕ ਦਿੱਤੀ ਬੜੂ, ਤੂੰ ਦੇਖੀ ਚੱਲੀ।
ਸਾਰਿਆਂ ਨੂੰ ਤੇਜ਼ ਹੋਊਗੇ।
ਇਹ ਗੋੜਨੀ ਲਾ ਲਈ ਨੀਚੇ। ਹਾਂਜੀ,
ਤੇਰੀ ਗੱਲ ਹੀ ਕਰਦੇ ਆ।
ਤੁਹਾਡੀ ਗੱਲ ਹੀ ਕਰਦੇ ਹਾਂ ਅਸੀਂ, ਦਾਦਾ ਜੀ ਕੋਲੇ ਜਾਓ।
ਭਾਲਦਾ ਹੈ।
ਆਜਾ, ਆਜੋ,
ਹਾਂ,
ਆਜੋ।
ਅਸਲ ਦੇ ਵਿੱਚ ਅੰਬਲਿਆ ਪਿਆ ਮੰਮੀ।
ਚੱਬੜਿਆ ਪਿਆ ਹੁਣ।
ਹਾਂ ਹਾਂ ਹਾਂ, ਪੂਰਾ। ਦੇਖੀ ਦੇਖੀ, ਇਹ ਆ, ਓ ਓਹੋ, ਆ ਕੀ ਸੀ?
ਦਾਦਾ ਜੀ ਕਿੱਥੇ ਆ? ਦਾਦਾ ਜੀ ਕਿੱਥੇ ਆ? ਦਾਦਾ ਜੀ ਕਿੱਥੇ ਆ?
ਦੇ ਦੋ ਬਾਲ, ਦੇ ਦੋ ਤੁਸੀਂ ਉਹਨੂੰ।
ਛੱਡ ਦੇ।
ਚਾਹ ਸੀ ਕਰ ਲੈ, ਆਜੋ।
ਨਾ ਡੈਡੀ, ਬਾਲ ਕੰਨੀ ਧਿਆਨ ਜ਼ਿਆਦਾ। ਇੱਕ ਹੱਥ ਪਜਾਮੀ ਨੂੰ ਆ, ਇੱਕ ਹੱਥ ਪਜਾਮੀ ਨੂੰ।
ਲੈ ਤੱਪੀ ਤਾਂ ਇਹ ਤਾਂ ਗੱਡੀ ਚੱਲਦੀ ਤੁਰੀ ਫਿਰਦੀ ਐ।
ਆਜੋ।
ਹਾਂ।
ਚੰਬੜਿਆ ਵਾ।
ਪੂਰਾ ਮੰਮੀ।
ਸਿਰ ਮਰ ਬਾਬੂ।
ਇਹ ਹੁਣ ਸਰਵਰ ਬਾਊ, ਉਹ ਫਿਰ ਪਿੱਟੂ ਆ। ਆ ਦੇਖੀ, ਠੇਡਿਆਂ ਨਾਲ ਰੋੜਦਾ ਹੁੰਦਾ। ਇਹ ਇਹ ਇਹ
ਉਹੀ ਬਾਜਦਾ ਠੇਡਾ ਚੱਕਦੇ ਤਾਂ।
ਆ ਦੇ ਲੈ।
ਬਾਏ।
ਚਲੋ। ਰਿੱਕੀ ਕੀ ਕਰੀ ਜਾਂਦਾ ਹੈ?
ਆ ਸਿਰ ਚ ਮਾਰਦਾ ਹੈ।
ਜਿੱਦੇ ਦਾ ਤੁਰਨ ਲੱਗਿਆ ਬਸ ਖੜਿਆ ਹੀ ਨਹੀਂ ਨਾ। ਐ ਐ ਹੋਇਆ ਪਿਆ ਮੈਂ ਤੁਰੇ ਹੀ ਫਿਰਾਂ ਮੰਮੀ। ਤਤਾ ਆ ਕੀ ਕਰਦਾ ਹੈ?
ਪਤਾ ਨਹੀਂ ਕੀ ਕਰਦਾ ਹੈ।
ਅੱਜ ਨਵੀਂ ਚੀਜ਼ ਕਰਨ ਲੱਗੇ ਡੈਡੀ, ਦੇਖਿਓ, ਆਏ ਮਾਰੂ ਸਿਰ ਨੂੰ, ਆਏ ਮਾਰੂ, ਆਏ ਮਾਰੂ।
ਆ ਹੁਣੀ ਮਾਰ।
ਆ ਹੁਣੀ ਜੇ ਕਰਨ ਲੱਗਿਆ।
ਪਹਿਲਾਂ ਤਾਂ ਨਹੀਂ ਮਾਰਿਆ।
ਆ ਹੁਣੀ ਜੇ ਪਤਾ ਨਹੀਂ ਚਾਂਬਲਿਆ ਫਿਰਦਾ।
ਇਹ ਹੁਣ ਇਹਨੇ ਸਿਰ ਬਣਾਉਣਾ ਹੈ।
ਬਣਾਉ, ਪੱਕਾ ਬਣਾਉ ਮੈਨੂੰ ਲੱਗਦਾ। ਮੰਮੀ ਚੱਕ ਲਾ ਉਹਨੂੰ।
ਕੋਈ ਨਾ, ਖੇਡ ਲੈਣ ਦੋ ਰਿੱਕੀ ਕੁਛ।
ਚਲੋ ਹੁਣ ਭਾਈ 9:30 ਵੱਜ ਗਏ ਬਹੁਤ।
ਰੋਟੀ ਖਾਣੀ ਹੈ ਰੈਡੀ ਅਸੀਂ।
ਜਾਂ ਫਿਰ ਖਾ।
ਲੋ ਬਈ ਗਾਈਸ, ਤੇ ਕੰਮ ਕਾਰ ਆਪਣੇ ਕੰਪਲੀਟ ਹੋ ਗਏ, ਠੀਕ ਹੈ। ਰੋਟੀ ਟੁੱਕ ਖਾ ਕੇ ਪਹਿਲਾਂ ਤਾਂ ਆਪਾਂ ਜੁਝਾਰ ਨੂੰ ਸਮਾਇਆਗਾ ਹੁਣ, ਹਨਾ ਰਿੱਕੀ? ਕਿੰਨੀ ਮੁਸ਼ਕਲ ਨਾਲ ਸਮਾਇਆਗਾ ਰਿੱਕੀ। ਉਹਨਾਂ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕਿਉਂਕਿ ਫੋਨ ਦੇਖੀ ਜਾਂਦੇ। ਲੱਗ ਗਿਆ ਪਤਾ, ਲੱਗ ਗਿਆ। ਮੈਂ ਕਿਹਾ ਕਿੰਨੀ ਮੁਸ਼ਕਲ ਨਾਲ ਸਮਾਇਆ ਆਪਾਂ ਜੁਝਾਰ ਨੂੰ, ਬਹੁਤ ਮੁਸ਼ਕਲ ਨਾਲ। ਪਰ ਡੈਡੀ ਵਰਗਿਆਂ ਨੂੰ ਟਾਸਕ ਦਿੱਤਾ ਸੀਗਾ ਆਪਾਂ ਇੱਕ, ਠੀਕ ਹੈ, ਵੀ 3 ਘੰਟਿਆਂ ਦਾ, ਤੇ ਉਹਨਾਂ ਨੇ 3 ਘੰਟੇ ਪੂਰਾ ਵਧੀਆ ਆਪਦਾ ਟਾਸਕ ਕੰਪਲੀਟ ਕੀਤਾ। ਤੇ ਤੁਹਾਨੂੰ ਇੱਕ ਵਧੀਆ ਗੱਲ ਦੱਸਾਂ ਵੀ ਜਦੋਂ ਅਸੀਂ ਘਰ ਬਸ ਆ ਰਹੇ ਸੀ, ਹਨਾ ਰਿੱਕੀ, ਗੱਡੀ 'ਚ ਬਹਿ ਗਏ ਸੀਗੇ, ਉਦੋਂ ਹੀ ਬਸ ਮੰਮੀ ਕਹਿੰਦੀ ਉਦੋਂ ਜੀ ਲੱਗਿਆ ਸੀ ਮੰਮਾ ਮੰਮਾ ਕਰਨ, ਉਦੋਂ ਹੀ ਬਸ ਮੰਮਾ ਮੰਮਾ ਕਰਨ ਲੱਗਿਆ ਸੀ। ਉਦੋਂ ਪਹਿਲਾਂ ਇਹ ਖੇਡੀ ਗਿਆ ਵਧੀਆ, ਰੋਟੀ ਖਾ ਲਈ, ਟੀਵੀ ਦੇਖ ਲਿਆ ਆਰਾਮ ਨਾਲ, ਪੂਰਾ ਵਧੀਆ ਰਿਹਾ ਉਹਨਾਂ ਟਾਈਮ। ਉਹਨਾਂ ਟਾਈਮ ਇਹਨੇ ਜਮਾਂ ਤੰਗ ਨਹੀਂ ਕੀਤਾ, ਠੀਕ ਆ। It means ਵੀ ਆਪਾਂ 2-3 ਘੰਟੇ ਜੇ ਕਿਤੇ ਕੰਮ ਕਰਨ ਜਾਣਾ ਗਾ ਤਾਂ ਮੰਮੀ ਵਰਗਿਆਂ ਕੋਲ ਛੱਡ ਸਕਦੇ ਹਾਂ, 2 ਘੰਟੇ ਤਾਂ ਛੱਡ ਹੀ ਸਕਦੇ ਹਾਂ, ਜਿਹਨੇ ਕੁਛ ਖਾਧਾ ਪੀਤਾ ਹੋਇਆ, ਹੈ ਨਾ ਰਿੱਕੀ? 2 ਕੁ ਘੰਟੇ ਤਾਂ ਆਪਾਂ ਆਰਾਮ ਨਾਲ ਛੱਡ ਸਕਦੇ ਹਾਂ ਬੇਬੀ ਨੂੰ, ਇੰਨਾ ਕੁ ਤਾਂ ਚਲੋ ਉਹ ਹੋ ਗਿਆ। ਅਤੇ ਬਾਕੀ ਬਈ ਇਹਦੀ ਜਿਹੜੀਆਂ ਚੀਜ਼ਾਂ ਹੋਈਆਂ ਹੋਈਆਂ ਸੀ ਇਨਫੈਕਸ਼ਨ ਜੀ, ਹੈ ਨਾ, ਉਹਦੀ ਆਪਾਂ ਡਾਕਟਰ ਤੋਂ ਪੁੱਛਿਆ ਸੀ, ਸਲਾਹ ਲੈ ਲਈ ਸੀ। ਉਹ ਕਹਿੰਦੇ ਵੀ ਜਿਹੜੀ ਟਿਊਬ ਆਪਣੇ ਕੋਲ ਹੈਗੀ ਸੀ ਵੀ ਉਹੀ ਯੂਜ਼ ਕਰ ਲਿਓ, ਤਾਂ ਆਪਾਂ ਉਹੀ ਲਗਾ ਲੈਂਦੇ ਹੁੰਦੇ ਹਾਂ ਇਹਦੇ। ਉਹ ਕੀ ਆ, ਉਹਦੇ ਨਾਲ ਸਹੀ ਹੋ ਜਾਊਗਾ। ਕਹਿੰਦੇ ਮੱਛਰ ਵਗੈਰਾ ਹੀ ਲੜ ਜਾਂਦਾ ਕਈ ਵਾਰ ਬੱਚੇ ਦੇ। ਇਹਦੇ ਨਾਲ ਦੋ ਐ ਵੱਡੇ ਵੱਡੇ ਧੱਫੜ ਜਿਹੇ ਹੋ ਗਏ ਸੀ ਇੱਥੇ, ਤੇ ਤੁਸੀਂ ਵੀ ਦੱਸਿਓ, ਕਈ ਵਾਰ ਤੁਹਾਡੇ ਕੋਲ ਸਲਾਹ ਹੁੰਦੀ ਹੈ ਕੋਈ, ਹੈ ਨਾ, ਕਿਉਂਕਿ ਸਾਰਿਆਂ ਦੇ ਘਰੇ ਛੋਟੇ ਛੋਟੇ ਜਵਾਕ ਹੁੰਦੇ ਆ, ਤਾਂ ਆਪਾਂ ਨੂੰ ਪਤਾ ਹੁੰਦਾ ਜ਼ਿਆਦਾ ਵੀ ਕੀ ਚੀਜ਼ ਹੋ ਸਕਦੀ ਆ। ਵੈਸੇ ਮੈਂ ਕੋਕੋਨਟ ਆਇਲ ਵੀ ਲਗਾਤਾ ਸੀਗਾ, ਬਟ ਪਰਸੋਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ। ਮੈਨੂੰ ਲੱਗਦਾ ਹੈਗਾ ਤਾਂ ਉਹ ਘੱਟ ਸੀ, ਪਰ ਇਹਨੇ ਖੁਰਕ ਖੁਰਕ ਲਾਲ ਕਰ ਲਿਆ ਤੇ ਵੱਡੇ ਵੱਡੇ ਧੱਫੜ ਕਰ ਲਏ ਸੀਗੇ, ਪਰ ਹੁਣ ਬਹੁਤ ਜ਼ਿਆਦਾ ਫਰਕ ਆ। ਤੇ ਦਵਾਈ ਵੀ ਇਹਨੂੰ ਦਿੱਤੀ ਸੀ ਖੁਰਕ ਵਾਲੀ ਤੇ ਉਹ 'ਤੇ ਲਾਉਣ ਵਾਸਤੇ ਦਵਾਈ ਵੀ ਦਿੱਤੀ ਸੀ, ਜਿਹਦੇ ਨਾਲ ਇਹਦਾ ਕਾਫੀ ਸਾਰਾ ਫਰਕ ਪੈ ਗਿਆ। ਬਾਕੀ ਜਿਨ੍ਹਾਂ ਨੂੰ ਵੀ ਪਤਾ ਹੋਇਆ ਜ਼ਰੂਰ ਦੱਸਿਓ, ਕਈ ਵਾਰ ਫਿਰ ਦੁਬਾਰਾ ਹੋ ਜਾਂਦਾ। ਮੈਨੂੰ ਤਾਂ ਮੱਛਰ ਹੀ ਲੱਗ ਰਿਹਾ ਸੀਗਾ। ਚਲੋ ਹੋ ਜੂਗਾ ਠੀਕ ਹੌਲੀ ਹੌਲੀ, ਮੈਨੂੰ ਲੱਗਦਾ ਵੀ ਹੋ ਜੂਗਾ ਠੀਕ। ਤੇ ਡਾਈਪਰ ਮੈਂ ਚੇਂਜ ਕਰਤੇ। ਤੇ ਇੱਕ ਕੁੜੀ ਨੇ ਬਲੌਗ ਤੇ ਮੈਸੇਜ ਵੀ ਕੀਤਾ ਸੀ ਵੀ ਦੀਦੀ ਵੀ ਜਿਹੜੇ ਪੈਂਪਰਸ, ਠੀਕ ਆ, ਹਾਈ ਪ੍ਰੀਮੀਅਮ ਵਾਲੇ ਹੁੰਦੇ ਆ, ਵੀ ਉਹ ਬਹੁਤ ਵਧੀਆ ਕੁਆਲਿਟੀ ਆ ਉਹਨਾਂ ਦੀ, ਵੀ ਤੁਸੀਂ ਉਹ ਯੂਜ਼ ਕਰਿਆ ਕਰੋ। ਹਾਂ ਬਈ, ਆਪਾਂ ਉਹੀ ਲਿਆਂਦੇ ਆ ਹੁਣ, ਉਹ ਵਧੀਆ ਰਹਿੰਦੇ ਆ, ਉਹਨਾਂ ਨਾਲ ਰੈਸਿਜ਼ ਨਹੀਂ ਹੁੰਦੇ, ਹੈ ਨਾ। ਇਹ ਚੀਜ਼ ਹੈ, ਕਿਉਂਕਿ ਬੱਚਾ ਬਹੁਤ ਔਖਾ ਹੁੰਦਾ। ਇੱਕ ਜਿੰਨਾ ਟਾਈਮ ਠੰਡ ਜਿਹੀ ਹੈਗੀ ਆ ਮਾੜੀ ਮੋਟੀ ਜਿਹੀ, ਜਮਾਂ ਨਹੀਂ ਹਟਦੀ, ਗਰਮੀ ਨਹੀਂ ਆਉਂਦੀ, ਓਨਾ ਟਾਈਮ ਡਾਈਪਰ ਵੀ ਨਹੀਂ ਉਤਾਰ ਸਕਦੇ, ਕਿਉਂਕਿ ਇੱਕ ਇਹ ਨਾ ਅਲਕਤ ਬਾਹਲੀ ਮੰਨਦਾ ਜੇ ਇਹਦੀ ਪਜਾਮੀ ਪਜੂਮੀ ਗਿੱਲੀ ਹੋ ਜੇ। ਬਾਕੀ ਹੁਣ ਮੈਂ ਇਹਨੂੰ ਘਰ ਛੱਡ ਰਹੀ ਹਾਂ 2-2 3-3 ਘੰਟੇ, ਤਾਂ ਮੰਮੀ ਵਰਗੇ ਡਾਈਪਰ ਲਾ ਦਿਆ ਕਰਨਗੇ ਦਿਨੇ, ਤਾਂ ਉਹਦੇ ਨਾਲ ਸ਼ਾਇਦ ਸੈੱਟ ਰਹੂਗਾ ਬੇਬੀ, ਹੈ ਨਾ। ਮੈਨੂੰ ਤਾਂ ਇਹੀ ਲੱਗਦਾ। ਬਾਕੀ ਚਲੋ ਹੌਲੀ ਹੌਲੀ ਆਪੇ ਪਲ ਜਾਂਦੇ ਹੁੰਦੇ ਆ ਜਵਾਕਾਂ ਦਾ ਕੀ ਆ, ਹੈ ਨਾ। ਹੁਣ ਇਹ ਸੌਂ ਗਿਆ ਤੇ ਆਪਣਾ ਵੀ ਟਾਈਮ ਹੋ ਗਿਆ ਸੌਣ ਦਾ। ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਠੀਕ ਹੈ। ਤੇ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ। ਤੇ ਬਾਕੀ ਤੁਸੀਂ ਕੱਲ੍ਹ ਵਾਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਠੀਕ ਆ। ਤੇ ਸੂਟ ਵੀ ਆਲਮੋਸਟ ਕਾਫੀ ਸਾਰੇ ਸੇਲ ਹੋ ਗਏ ਆ, ਥੋੜ੍ਹੇ ਜਿਹੇ ਰਹਿ ਗਏ ਆ। ਜਿਹੜੇ ਰਹਿ ਗਏ ਆ ਉਹ ਵੀ ਜਲਦੀ ਜਲਦੀ ਆਰਡਰ ਕਰ ਦਿਓ, ਕਿਤੇ ਸਾਰੇ ਹੀ ਨਾ ਸੇਲ ਹੋ ਜਾਣ। ਚਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank you so much, bye bye.